ਸਾਡੇ ਪ੍ਰਿੰਸੀਪਲ ਗਿਆਨੀ ਜਗਜੀਤ ਸਿੰਘ ਸਿੱਦਕੀ ਸਾਨੂੰ ਜਦੋਂ 1997 ਦੇ ਵਿੱਚ ਉਹ ਸੰਥਿਆ ਕਰਾਉਂਦੇ ਹੁੰਦੇ ਸੀ ਨਾ gurbani ਦੀ, ਤੇ ਉਹਨਾਂ ਨੇ ਇੱਕ ਸ਼ਬਦ ਬੜਾ ਪਿਆਰਾ ਬੋਲਣਾ, ਕਹਿਣਾ ਬੱਚਿਓ ਤੁਸੀਂ ਕਿਸੇ ਦੁਕਾਨ 'ਤੇ ਖਲੋਤੇ ਹੋ, ਤੁਹਾਨੂੰ ਉਹਨੇ ਮੂੰਗਫਲੀ ਪਾ ਕੇ ਦਿੱਤੀ ਕਿਸੇ ਲਿਫਾਫੇ ਵਿੱਚ, ਮੂੰਗਫਲੀ ਖਾਣ ਤੋਂ ਬਾਅਦ ਨਾ ਉਹ ਲਿਫਾਫਾ ਵੀ ਪੜ੍ਹ ਕੇ ਸੁੱਟੋ। ਉਹਨਾਂ ਕਹਿਣਾ ਜੇ ਤੁਹਾਨੂੰ ਕਿਸੇ ਦੁਕਾਨਦਾਰ ਨੇ ਕੋਈ ਮੂੰਗਫਲੀ ਪਾ ਕੇ ਦਿੱਤੀ ਨਾ ਕਿਸੇ ਲਿਫਾਫੇ 'ਚ, ਪਤਾ ਨਹੀਂ ਉਹ ਲਿਫਾਫਾ ਕਿੰਨਾ ਪੁਰਾਣਾ ਹੋਣਾ, ਹੋ ਸਕਦਾ ਉਹ ਘਟਨਾ ਦਾ ਤੁਹਾਨੂੰ ਮੁੜ ਕੇ ਪਤਾ ਲੱਗੇ ਹੀ ਨਾ। ਜਿਹੜੇ ਪੁਰਾਣੇ ਸੀ ਉਹ ਸ਼ੌਂਕ ਰੱਖਦੇ ਸੀ। ਅੱਜ ਬੰਦੇ ਕੋਲ ਨੌਲੇਜ ਘੱਟ ਕਿਉਂ ਆ? ਤੁਸੀਂ ਵੇਖੋ ਨਾ, ਜਦੋਂ ਡਿਬੇਟ ਕਰਨੀ ਹੋਵੇ ਅਸੀਂ ਬਾਕੀ ਸਾਰੀਆਂ ਗੱਲਾਂ 'ਚ ਅੱਗੇ ਆ। ਮੈਂ ਜਿਹੜੀ ਰਾਤ ਦੇ ਦੀਵਾਨ 'ਚ ਗੱਲ ਕਹੀ ਸੀ ਵੀ ਦੋ ਜੰਗਾਂ ਹੋਈਆਂ ਉਸ ਵਕਤ 1704 'ਚ, ਇੱਕ ਹਥਿਆਰਾਂ ਦੀ, ਇੱਕ ਵਿਚਾਰਾਂ ਦੀ। ਹਥਿਆਰਾਂ ਦੀ ਜੰਗ ਹੋਈ ਆ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ, ਵਿਚਾਰਾਂ ਦੀ ਜੰਗ ਹੋਈ ਆ ਸਰਹੰਦ। ਅੱਜ ਹਥਿਆਰਾਂ ਦੀ ਜੰਗ ਕਰਨ ਨੂੰ ਤੇ ਅਸੀਂ ਤਿਆਰ ਹਾਂ, ਟਕੂਏ ਗੜਾਸੇ ਫੜ ਲਓ, ਮਾਰ ਲਓ, ਵੱਢ ਲਓ, ਪਰ ਜੇ ਸਾਨੂੰ ਕੋਈ ਕਵੇ ਕਿ ਆ ਜਾਓ ਥੋੜ੍ਹੀ ਬਹੁਤੀ ਬਾਣੀ ਬਾਰੇ, ਕੋਈ ਇਤਿਹਾਸ ਬਾਰੇ ਤੁਸੀਂ ਦੂਜੇ ਮੱਤ ਦੇ ਕਿਸੇ ਬੰਦੇ ਨੂੰ ਸਮਝਾਉਣਾ ਹੋਵੇ ਤੇ ਸਾਨੂੰ ਪਤਾ ਹੀ ਕੱਖ ਨਹੀਂ ਹੈਗਾ, ਕਿਉਂਕਿ ਅਸੀਂ ਪੜ੍ਹਨ ਦਾ ਸ਼ੌਂਕ ਪੈਦਾ ਨਹੀਂ ਕੀਤਾ ਆਪਣੇ ਅੰਦਰ। ਤੇ ਜਿਹੜਾ ਵਿਅਕਤੀ ਪੜ੍ਹੇਗਾ ਨਾ, ਜਿਹਦੇ ਕੋਲ ਜਿਹੜੀ ਨੌਲੇਜ ਹੋਏਗੀ, ਇਹ ਗੱਲ ਚੇਤਾ ਰੱਖਿਓ, ਜੋ ਮਨੁੱਖ ਦੇ ਕੋਲ ਸੌਦਾ ਹੁੰਦਾ ਉਹ ਵੇਚਦਾ ਜ਼ਰੂਰ ਆ। ਤਜਰਬਾ ਕਰਕੇ ਵੇਖਿਓ ਤੁਸੀਂ, ਜਿਹੜਾ ਬੰਦਾ ਵੀ ਜਿੰਨਾ ਜਿਸ ਕੋਲ ਗਿਆਨ ਹੋਏਗਾ ਨਾ, ਅਗਲਾ ਨਹੀਂ ਵੀ ਸੁਣਦਾ, ਉੱਥੇ ਜਦੋਂ ਚੌਂ ਬੰਦਿਆਂ 'ਚ ਬਹਿੰਦਾ ਉਹ ਗੱਲ ਜ਼ਰੂਰ ਕਰਦਾ, ਕਿਉਂਕਿ ਉਹਦੇ ਕੋਲ ਹੈਗਾ ਨਾ, ਗੱਲ ਕਰਦਾ ਹੀ ਤਾਂ ਵਾ। ਜਿੱਦਣ ਤੁਹਾਡੇ ਕੋਲ ਗੁਰਮਤਿ ਦਾ ਗਿਆਨ ਆ ਗਿਆ, ਤੁਸੀਂ ਜਿੱਥੇ ਵੀ ਬਹੋਗੇ ਨਾ, ਤੁਹਾਡੇ ਮੁਖ ਚੋਂ ਸ਼ਬਦ ਨਿਕਲਣੇ ਨਿਕਲਣੇ ਆ, ਕਿਉਂਕਿ ਤੁਸੀਂ ਉਹ ਭਾਂਡਾ ਭਰਿਆ ਨਾ, ਤੁਹਾਨੂੰ ਪਤਾ ਵਾ, ਤੁਸੀਂ ਚੌਂ ਬੰਦਿਆਂ ਨੂੰ ਆਪਣੀ ਗੱਲ ਕਿਤੇ ਨਾ ਕਿਤੇ ਸੁਣਾ ਦੇਣੀ ਆ। ਪਰ ਅਜੇ ਭਾਂਡੇ 'ਚ ਹੀ ਕੁਝ ਨਹੀਂ ਹੈਗਾ, ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਆ ਸਤਿਗੁਰੂ ਦੀ ਮੱਤ ਲੈਣ ਦਾ ਟਾਈਮ, ਸਤਿਗੁਰ ਮੱਤ ਵੇਲਾ। ਹੁਣ ਸਤਿਗੁਰੂ ਦੀ ਮੱਤ ਕੀ ਆ, ਇਹ ਵੀ ਸਵਾਲ ਪੈਦਾ ਹੋ ਗਿਆ। ਹੁਣ ਸਤਿਗੁਰ ਦੀ ਮੱਤ ਲੈਣ ਲਈ ਲੋਕ ਸਤਿਗੁਰ ਲੱਭਦੇ ਫਿਰਦੇ ਫਿਰ ਵੀ ਸ਼ਾਇਦ ਕੋਈ ਦੇਹਧਾਰੀ ਸਤਿਗੁਰੂ ਹੋਣਾ। ਇਹਦਾ ਜਵਾਬ ਵੀ ਸਤਿਗੁਰ ਨੇ ਬਾਣੀ 'ਚ ਦੇ ਦਿੱਤਾ ਆਪੇ ਹੀ। ਧੰਨ ਗੁਰੂ ਅਮਰਦਾਸ ਦੀ ਬਾਣੀ ਆਪਾਂ ਪੜ੍ਹਦੇ ਹਾਂ, ਪੂਰਾ ਥਾਟ ਬਣਾਇਆ ਪੂਰਾ, ਵੇਖੋ ਇੱਕ ਸਮਾਨਾ। ਉਸ ਪੂਰੇ ਨੇ ਵਾਹਿਗੁਰੂ ਅਕਾਲ ਪੁਰਖ, ਹੁਣ ਵੇਖੋ ਅਕਾਲ ਪੁਰਖ ਵਾਸਤੇ ਵੀ ਗੁਰੂ ਵਾਸਤੇ ਵੀ ਪੂਰਾ ਸ਼ਬਦ ਵਰਤਿਆ, ਪੂਰਾ ਥਾਟ ਬਣਾਇਆ ਪੂਰੇ, ਜਿਵੇਂ ਗੁਰ ਪੂਰੇ ਮੇਰੀ ਰਾਖ ਲਈ। ਕਹਿੰਦੇ ਪੂਰਾ ਥਾਟ ਬਣਾਇਆ ਪੂਰੇ, ਥਾਟ ਦਾ ਅਰਥ ਹੈ ਜੁਗਤੀ। ਉਸ ਪੂਰੇ ਨੇ ਇਹ ਜਿਹੜੀ ਜੁਗਤੀ ਆ ਪੂਰੀ ਬਣਾਈ ਹੈ। ਜਦੋਂ ਆਪ ਪੂਰਾ, ਉਹਦਾ ਕੰਮ ਵੀ ਪੂਰਾ। ਪੂਰਾ ਥਾਟ ਬਣਾਇਆ ਪੂਰਾ, ਵੇਖੋ ਏਕ ਸਮਾਨਾ। ਸਮਾਨਾ ਦਾ ਮੈਨੂੰ ਹੁੰਦਾ ਇੱਕੋ ਜਿਹਾ ਹੀ, ਤਾਂਹ ਠਾਂਹ ਨਹੀਂ ਜਾਂਦਾ, ਉੱਤੇ ਥੱਲੇ ਨਹੀਂ ਜਾਂਦਾ। ਵੇਖੋ ਏਕ ਸਮਾਨਾ, ਇਸ ਪਰਪੰਚ ਮੈਂ, ਇਸ ਜਗਤ ਵਿੱਚ ਸਾਚੇ ਨਾਮ ਕੀ ਵਡਿਆਈ। ਜਿਹੜੀ ਵਡਿਆਈ ਆ ਉਹ ਸੱਚੇ ਨਾਮ ਦੀ ਆ। ਧਨ ਦੌਲਤ ਪੈਸਾ ਟਕਾ, ਇਹ ਜਿਹੜੀ ਸ਼ੋਭਾ ਵਾ ਇਹ ਵਕਤੀ ਆ। ਅੱਜ ਤੁਹਾਡੇ ਕੋਲ ਪੈਸਾ ਹੈਗਾ ਤਾਂ ਤੁਹਾਡੀ ਕੋਈ ਬੱਲੇ ਬੱਲੇ ਆ, ਤੁਹਾਡੀ ਜੇਬ ਚੋਂ ਚਾਰ ਛਿੱਲੜ ਮੁੱਕ ਗਏ ਤੇ ਅਗਲੇ ਤੁਹਾਨੂੰ ਚੁੱਕ ਕੇ ਪਰਾਂ ਮਾਰਨਗੇ, ਕਿਉਂਕਿ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ।
ਜਦੋਂ ਤੁਹਾਡੇ ਕੋਲ ਪੈਸੇ, ਤੁਹਾਡੇ ਨਾਲ ਅਗਲਾ ਨਾਤਾ ਵਾ, ਤੇ ਜਿਸ ਦਿਨ ਕਿਛੂ ਨਾ ਹੋਵਈ ਤੇ ਦਿਨ ਬੋਲਣ ਗੰਦ। ਜਿਸ ਦਿਨ ਤੁਹਾਡੀ ਜੇਬ 'ਚੋਂ ਪੈਸਾ ਮੁੱਕ ਗਿਆ, ਜਿੰਨੀਆਂ ਗੰਦੀਆਂ ਗਾਲਾਂ ਉਹਨਾਂ ਨੇ ਤੁਹਾਨੂੰ ਕੱਢਣੀਆਂ, ਓਨੀਆਂ ਦੁਸ਼ਮਣ ਨੇ ਵੀ ਨਹੀਂ ਕੱਢਣੀਆਂ, ਕਿਉਂਕਿ ਉਹ ਤੁਹਾਨੂੰ ਜਾਣਦੇ ਆ ਨਾ, ਤੁਹਾਡੇ ਨਾਲ ਬਹਿ ਕੇ ਖਾਧਾ ਉਹਨਾਂ ਨੇ। ਹੁਣ ਉਹਨਾਂ ਦੀ ਰੋਟੀ ਉਹਨਾਂ ਨੂੰ ਮਿਲ ਨਹੀਂ ਰਿਹਾ ਜੋ ਚਾਹੀਦਾ ਉਹਨਾਂ ਨੂੰ। ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਜਦੋਂ ਤੱਕ ਤੁਹਾਡੀ ਜੇਬ 'ਚ ਪੈਸਾ ਵਾ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਜਦੋਂ ਤੱਕ ਤੁਸੀਂ ਪਹਿਨਣ ਲਈ ਦਿਓਗੇ, ਖਾਣ ਲਈ ਦਿਓਗੇ, ਫੋਨ ਕਰੋਗੇ ਆ ਚੱਲੀਏ ਫਲਾਣੇ ਰੈਸਟੋਰੈਂਟ 'ਚ, ਉਦੋਂ ਤੱਕ ਤੇ ਤੁਹਾਡੇ ਬੱਲੇ ਬੱਲੇ ਆ, ਤੁਹਾਡਾ ਫੋਨ ਵੀ ਅਟੈਂਡ ਕਰਨਗੇ, ਤੁਹਾਡੇ ਆਖੇ ਵੀ ਲੱਗਣਗੇ। ਪਰ ਜਿੱਦਣ ਪਤਾ ਲੱਗ ਗਿਆ ਵੀ ਹੁਣ ਇਹਨਾਂ ਦੀ ਜੇਬ 'ਚੋਂ ਪੈਸੇ ਮੁੱਕ ਗਏ ਆ, ਫਿਰ ਹੋ ਸਕਦਾ ਤੁਹਾਡਾ ਨੰਬਰ ਹੀ ਬਲੌਕ ਕਰ ਦੇਣ, ਤੁਹਾਡੇ ਨਾਲ ਸੰਬੰਧ ਹੀ ਕੋਈ ਨਹੀਂ ਉਹਨਾਂ ਦਾ, ਤੁਹਾਡੇ ਨਾਲ ਲਿੰਕ ਹੀ ਕੋਈ ਨਹੀਂ, ਵੀ ਕਿਤੇ ਜਦੋਂ ਇਹਦਾ ਫੋਨ ਆਉਣਾ ਇਹਨੇ ਆਪਣੀ ਲੋੜ ਹੀ ਪੂਰੀ ਕਰਾਉਣੀ ਮੇਰੇ ਕੋਲੋਂ, ਛੱਡੋ ਹੁਣ ਦੋਸਤੀ ਆਪਣੀ ਛੱਡਤੀ। ਇਹੋ ਜਿਹੇ ਬੰਦੇ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਕਈ ਵੇਖੇ ਹੋਣੇ ਨੇ। ਉਦੋਂ ਦੋਸਤੀ ਜਦੋਂ ਤੁਹਾਡੀ ਗੱਡੀ ਵਧੀਆ ਚੱਲਦੀ ਸੀ। ਰਿਸ਼ਤੇਦਾਰ ਵੀ ਕਈ ਇੱਦਾਂ ਦੇ ਹੁੰਦੇ ਆ ਜੀ, ਇਕੱਲੇ ਦੋਸਤ ਨਹੀਂ ਕਹਿ ਸਕਦੇ ਆਪਾਂ, ਰਿਸ਼ਤੇਦਾਰੀਆਂ 'ਚ ਵੀ ਕਈ ਇੱਦਾਂ ਦੇ ਹੁੰਦੇ ਆ ਵੀ ਸੁੱਖ ਮਿਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ। ਸੁੱਖ ਵੇਲੇ ਤੇ ਕੋਲ ਬਹਿਣਾ ਆਣ ਕੇ, ਸਾਡਾ ਵਾ, ਸਾਡਾ ਵਾ, ਇਹ ਤੇ ਸਾਡਾ ਤਾਇਆ ਵਾ, ਇਹ ਸਾਡਾ ਚਾਚਾ ਵਾ, ਇਹ ਸਾਡੇ ਮਾਮਾ ਜੀ ਆ। ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਇਹਨਾਂ ਤੇ ਭੀੜ ਥੋੜ੍ਹੀ ਜਿਹੀ ਪੈ ਗਈ ਆ, ਤੇ ਫਿਰ ਉਹਦੇ ਨਾਲੋਂ ਲਿੰਕ ਤੋੜ ਲੈਣਾ। ਸੁੱਖ ਮਿਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੇ। ਪਰ ਗੁਰੂ ਮਨੁੱਖ ਦਾ ਕਦੀ ਸਾਥ ਨਹੀਂ ਛੱਡਦਾ। ਜਾਂ ਕੋ ਮੁਸ਼ਕਲਾਤ ਬਣੇ ਢੋਈ ਕੋਈ ਨਾ ਦੇ। ਜਦੋਂ ਮੁਸ਼ਕਲ ਵੀ ਬਣ ਜਾਏ ਤੇ ਢੋਈ ਵੀ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ, ਸਾਖ ਵੀ ਸਾਥ ਛੱਡ ਜਾਣ, ਹੱਥ ਖੜੇ ਕਰ ਜਾਣ। ਉੱਥੇ ਫਿਰ ਚੇਤੇ ਆਵੇ ਉਸ ਪਾਰ ਬ੍ਰਹਮ ਤੇ ਲੱਗੇ ਨਾ ਤੱਤੀ ਵਾਓ। ਫਿਰ ਜਦੋਂ ਮਾਲਕ ਚੇਤੇ ਆਉਂਦਾ, ਫਿਰ ਉਹਨੂੰ ਬਾਹਰਲੀ ਤੇ ਅੰਦਰਲੀ ਦੋਵੇਂ ਤੱਤੀਆਂ ਵਾਵਾਂ ਤੋਂ ਬਚਾਉਣ ਦੀ ਤਾਕਤ ਰੱਖਦਾ। ਤੋ ਇਸ ਕਰਕੇ ਚੇਤਾ ਰੱਖਣਾ, ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦਾ ਯਤਨ ਕਰਨਾ ਕਿ ਸਤਿਗੁਰ ਨੇ ਸਾਨੂੰ ਐਡਾ ਵੱਡਾ ਬਖਸ਼ਿਸ਼ ਭਰਿਆ ਜਿਹੜਾ ਇਹ ਖਜ਼ਾਨਾ ਦਿੱਤਾ ਹੋਇਆ, ਪੂਰਾ ਥਾਟ ਬਣਾਇਆ ਪੂਰਾ। ਵੇਖੋ ਏਕ ਸਮਾਨਾ ਇਸ ਪਰਪੰਚ ਮੈਂ, ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਸਤਿਗੁਰ ਕੀ ਜਿਸ ਨੂੰ ਮਤ ਆਵੇ। ਆਪਾਂ ਵਿਸ਼ਾ ਕਰਿਆ ਸੀ ਨਾ ਵੀ ਸਤਿਗੁਰ ਦੀ ਮੱਤ ਲੈਣ ਦਾ ਵੇਲਾ, ਤੇ ਸਤਿਗੁਰ ਦੀ ਮੱਤ ਕੀ ਆ? ਸਤਿਗੁਰ ਕੀ ਜਿਸ ਨੂੰ ਮੱਤ ਆਵੇ, ਸਤਿਗੁਰ ਦੀ ਜਿਸ ਨੂੰ ਮੱਤ ਆ ਗਈ, ਜਿਹਨੇ ਸਤਿਗੁਰ ਦੀ ਮੱਤ ਲੈ ਲਈ, ਸੋ ਸਤਿਗੁਰ ਮਾਹੇ ਸਮਾਨਾ, ਉਹ ਸਤਿਗੁਰ 'ਚ ਸਮਾ ਜਾਂਦਾ ਹੈ, ਉਹ ਸਤਿਗੁਰ ਵਾਲੀ ਸਿੱਖਿਆ ਨੂੰ, ਗੁਣਾਂ ਨੂੰ ਆਪਣੇ ਵਿੱਚ ਗ੍ਰਹਿਣ ਕਰ ਲੈਂਦਾ ਹੈ। ਸੋ ਸਤਿਗੁਰ ਮਾਹੇ ਸਮਾਨਾ। ਤੇ ਮਹਾਰਾਜ ਸਤਿਗੁਰੂ ਹੈ ਕੌਣ, ਮੱਤ ਹੈ ਕਿਹੜੀ ਹੈ? ਤੇ ਪਾਤਸ਼ਾਹ ਕਹਿੰਦੇ ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ। ਇਹ ਬਾਣੀ ਗੁਰੂ ਦੀ ਮੱਤ ਹੈ। ਜਦੋਂ ਆਪਾਂ ਆਪਣੇ ਘਰ 'ਚ ਸਤਿਗੁਰ ਦੀ ਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਉਹਨੂੰ ਗ੍ਰਹਿਣ ਕਰਦੇ ਹਾਂ, ਤੇ ਸਮਝ ਲਓ ਅਸੀਂ ਆਪਣੇ ਸਤਿਗੁਰ ਦੀ ਮੱਤ ਲੈ ਰਹੇ ਹਾਂ। ਸਾਨੂੰ ਮੱਤ ਲੈਣ ਲਈ ਕਿਸੇ ਸ਼ਖਸੀ ਬੰਦੇ ਕੋਲ, ਕਿਸੇ ਵਿਅਕਤੀ ਕੋਲ ਜਾਣ ਦੀ ਲੋੜ ਨਹੀਂ। ਸਾਡਾ ਗੁਰੂ ਹਮੇਸ਼ਾ ਹੀ ਸਾਡੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੋ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਸਤਿਗੁਰ ਮਤ ਵੇਲਾ, ਸਤਿਗੁਰੂ ਦੀ ਮਤ ਲੈਣ ਦਾ ਵੇਲਾ ਹੈ। ਦੋ ਸਵਾਲਾਂ ਦੇ ਜਵਾਬ ਦੇ ਦਿੱਤੇ ਮਹਾਰਾਜ ਨੇ ਕਿ ਪਵਨ ਆਰੰਭ ਤੁਸੀਂ ਪੁੱਛਿਆ ਸੀ, ਪਵਨ ਆਰੰਭ ਸਤਿਗੁਰ ਮਤ ਵੇਲਾ, ਹਵਾ ਮਨੁੱਖ ਦਾ ਆਰੰਭ ਹੈ, ਮੁੱਢ ਹੈ, ਤੇ ਸਤਿਗੁਰ ਦੀ ਮਤ ਲੈਣ ਦਾ ਟਾਈਮ ਹੈ। ਤੀਜਾ ਤੁਹਾਡਾ ਕੁਐਸਚਨ ਸੀ ਵੀ ਕਵਣ ਗੁਰੂ ਜਿਸ ਕਾ ਤੂੰ ਚੇਲਾ, ਤੁਹਾਡੇ ਗੁਰੂ ਕੌਣ ਨੇ ਜਿਹਦੇ ਤੁਸੀਂ ਸੇਵਕ ਹੋ? ਤੇ ਮਹਾਰਾਜ ਦਾ ਜਵਾਬ ਸੀ ਸ਼ਬਦ ਗੁਰੂ। ਇੱਕ ਵਾਰ ਗੱਜ ਕੇ ਕਹੋ ਧੰਨ ਸ੍ਰੀ ਗੁਰੂ, ਗੱਜ ਕੇ ਬੋਲੋ ਜੀ ਧੰਨ ਸ੍ਰੀ ਗੁਰੂ। ਸਾਡਾ ਸ਼ਬਦ ਗੁਰੂ ਹੈ, ਸਾਨੂੰ ਕਿਸੇ ਦੇਹਧਾਰੀ ਵਿਅਕਤੀ ਕੋਲ ਜਾਣ ਦੀ ਲੋੜ ਨਹੀਂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜੇ ਗੁਰੂ ਸ਼ਬਦ ਹੈ ਨਾ, ਤੇ ਜਿਹੜਾ ਸਿੱਖ ਵਾ ਨਾ ਉਹ ਵੀ ਸੁਰਤ ਹੈ। ਜੇ ਸੁਰਤ ਸਿੱਖ ਨਹੀਂ ਬਣੀ ਤੇ ਤਨ ਦਾ ਤੂੰ ਜਿੰਨਾ ਮਰਜ਼ੀ ਸਿੱਖ ਬਣ ਲਓ। ਕਈ ਵਾਰੀ ਵੇਖਿਆ ਨਾ, ਸੁਰਤ ਸਿੱਖ ਨਹੀਂ ਬਣਦੀ ਤੇ ਤਨ ਕਰਕੇ ਬੰਦਾ ਸਿੱਖ ਬਣਿਆ ਹੁੰਦਾ, ਐਵੇਂ ਥਾਂ ਥਾਂ ਤੇ ਮੱਥੇ ਟੇਕਦਾ ਫਿਰਦਾ, ਕਦੀ ਕਿਤੇ ਜਾ ਕੇ ਸਿਰ ਝੁਕਾਤਾ, ਕਦੀ ਕਿਤੇ ਸਿਰ ਝੁਕਾਤਾ। ਜਿੱਦਣ ਅੱਛਾ ਸੁਰਤ ਦਾ ਸਿੱਖ ਬਣਨ ਵਾਸਤੇ ਟਾਈਮ ਲੱਗਣਾ, ਤਨ ਨੂੰ ਸਿੱਖ ਬਣਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ ਭਲਾ? ਰਾਤ ਸੌਵੋ ਤੁਸੀਂ ਤੇ ਸਵੇਰੇ ਅਨਾਉਂਸਮੈਂਟ ਹੋਏ ਵੀ ਗੁਰਦੁਆਰੇ ਖੰਡੇ ਦੀ ਪੌਲ ਤਿਆਰ ਹੋਣੀ ਆ, ਤੇ ਬੰਦੇ ਨੇ ਸਵੇਰੇ ਉੱਠ ਕੇ ਕਕਾਰ ਪਾ ਕੇ, ਹੋ ਸਕਦਾ ਗਾਤਰਾ ਵੀ ਉੱਤੋਂ ਦੀ ਪਾ ਲੇ, ਤੇ ਲੋਕਾਂ ਕਹਿਣਾ ਜੀ ਫਲਾਣਾ ਬੰਦਾ ਤੇ ਸਿੱਖ ਵਾ, ਤੇ 5-7 ਦਿਨਾਂ ਬਾਅਦ ਉਹ ਕਿਸੇ ਥਾਂ ਤੇ ਗਲਤ ਜਗ੍ਹਾ ਤੇ ਮੱਥਾ ਟੇਕਦਾ ਜਾਂ ਨਸ਼ਾ ਕਰਦਾ ਫੜਿਆ ਜਾਵੇ, ਤੇ ਵੇਖਣ ਵਾਲੇ ਕੀ ਕਹਿਣਾ, ਮੈਂ ਅੱਜ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਨਸ਼ਾ ਪੀਂਦੇ ਵੇਖਿਆ। ਪਰ ਵਾਸਤਵ 'ਚ ਸਿੱਖ ਹੈਗਾ ਸੀ, ਸੁਰਤ ਤੇ ਉਹਦੀ ਸਿੱਖ ਬਣੀ ਨਹੀਂ ਸੀ ਅਜੇ, ਉਹਨੇ ਤਨ ਦੇ ਉੱਤੇ ਕਕਾਰ ਪਾ ਲਏ ਸੀ। ਜੇ ਇੱਕ ਆਰਮੀ ਵਾਲੇ ਵੀ ਵਰਦੀ ਦੇਣ ਤੋਂ ਪਹਿਲਾਂ 8-9 ਮਹੀਨੇ ਟ੍ਰੇਨਿੰਗ ਦਿੰਦੇ ਆ ਪਹਿਲਾਂ, ਫੇਰ ਵਰਦੀ ਪਾਉਂਦੇ। ਵਰਦੀ ਪਾਉਣ ਨੂੰ ਤਾਂ ਟਾਈਮ ਕੱਖ ਵੀ ਨਹੀਂ ਲੱਗਦਾ, ਵਰਦੀ ਪਾਉਣ ਨੂੰ ਇੰਨਾ ਵਕਤ ਥੋੜ੍ਹਾ ਲੱਗਦਾ। ਪਰ ਜਿਹੜੇ ਆਰਮੀ ਦੇ ਕਾਨੂੰਨ ਵਾ ਵੀ ਕਿੱਦਾਂ ਫੌਜੀ ਭਰਤੀ ਹੁੰਦਾ, ਕਿੱਦਾਂ ਉਹ ਗਰਾਊਂਡ ਵਿੱਚ ਤੁਰਦਾ ਹੈ, ਕਿੱਦਾਂ ਉਹ ਸਾਰੇ ਨਿਯਮਾਂ ਦੀ ਪਾਲਣਾ ਕਰਦਾ, ਉਹਦੇ ਵਾਸਤੇ ਇੱਕ ਪ੍ਰੈਕਟਿਸ ਆ, ਇੱਕ ਅਭਿਆਸ ਵਾ। ਹੁਣ ਵਕੀਲ ਬਣਨ ਵਾਸਤੇ ਟਾਈਮ ਲੱਗਣਾ, ਤੇ ਵਕੀਲ ਦੀ ਵਰਦੀ ਪਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ ਜੀ? ਜੇ ਕਾਲਾ ਕੋਟ ਪਾਉਣਾ ਹੋਵੇ ਤਾਂ ਕਿੰਨਾ ਕੁ ਟਾਈਮ ਲੱਗਦਾ? ਪਰ ਸਟੱਡੀ ਕਰ ਲਈ ਅਗਲਾ ਕਿੰਨੇ ਸਾਲ ਲਾਉਂਦਾ, ਕਿੰਨੇ ਸਾਲਾਂ ਦੀ ਮਿਹਨਤ, ਤਪੱਸਿਆ ਕਹਿ ਲਓ ਆਪਾਂ। ਕੱਲੇ ਕੱਲੇ ਲਾ, ਕੱਲੇ ਕੱਲੇ ਕਾਨੂੰਨ ਨੂੰ ਬੜੀ ਬਰੀਕੀ ਨਾਲ ਪੜ੍ਹਨਾ ਪੈਂਦਾ। ਪਰ ਜੇ ਵਰਦੀ ਪਾਉਣੀ ਹੋਵੇ ਤਾਂ ਕਿੰਨਾ ਕੁ ਟਾਈਮ ਲੱਗਦਾ? ਸਿੱਖ ਦੀ ਵੀ ਗੱਲ ਇੱਦਾਂ ਹੀ ਆ। ਬਾਹਰੀ ਤੌਰ ਤੇ ਸਰੀਰ ਦਾ ਸਿੱਖ ਬਣਨਾ ਬਹੁਤ ਸੌਖਾ ਵਾ। ਅੱਜ ਸਾਡਾ ਜ਼ੋਰ ਹੀ ਇਸੇ ਗੱਲ ਤੇ ਲੱਗਾ ਹੋਇਆ ਤੇ ਨੁਕਸਾਨ ਵੀ ਸਾਡਾ ਇੱਥੇ ਹੋਇਆ। ਤਾਂ ਹੀ ਤੁਸੀਂ ਵੇਖਿਆ ਬਹੁਤੇ ਭੇਖੀ ਕੋਈ ਕਿਤੇ ਮੱਥਾ ਟੇਕੀ ਜਾਂਦਾ ਤੇ ਆਮ ਲੋਕ ਕਹਿੰਦੇ ਜੀ ਸਿੱਖ ਤੁਰਿਆ ਫਿਰਦਾ। ਇੱਕ ਚੇਤਾ ਰੱਖਿਓ, ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਤੇ ਹੋਰ ਮੱਥਾ ਨਹੀਂ ਟੇਕਦਾ। ਜਿਹੜਾ ਟੇਕਦਾ ਉਹ ਗੁਰੂ ਦਾ ਸਿੱਖ ਨਹੀਂ ਹੈਗਾ। ਮੈਂ ਦੁਬਾਰਾ ਬੋਲਾਂ ਜੀ, ਜਿਹੜਾ ਸਿੱਖ ਆ ਉਹ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਤੇ ਹੋਰ ਮੱਥਾ, ਕਿਉਂਕਿ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਗੁਰੂ ਅਮਰਦਾਸ ਮਹਾਰਾਜ ਨੇ ਜਦੋਂ ਸਨਮੁਖ ਸ਼ਬਦ ਵਰਤਿਆ ਨਾ, ਉਦੋਂ ਸਿੱਖ ਸ਼ਬਦ ਵਰਤਿਆ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਜੇ ਕੋ ਸਿੱਖ ਗੁਰੂ ਸੇਤੀ ਹੋਵੈ ਤਾਂ ਸਨਮੁਖ ਜਿਉ ਰਹੈ, ਜਿਉ ਰਹੈ ਲਫ਼ਜ਼ ਵਰਤਿਆ, ਜਿਉ ਰਹੈ ਗੁਰ ਨਾਲੇ, ਉਹਦੀ ਸੁਰਤ ਗੁਰੂ ਦੇ ਨਾਲ ਰਵੇ। ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਧਿਆਏ। ਤੇ ਗੁਰੂ ਦੇ ਚਰਨ ਕਿਹੜੇ ਭਲਾ? ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਗੁਰੂ ਦਾ ਸ਼ਬਦ ਹੀ ਗੁਰੂ ਦੇ ਚਰਨ ਨੇ। ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ, ਆਪਣੇ ਅੰਦਰ ਸੰਭਾਲੇ ਉਹਨਾਂ ਚਰਨਾਂ ਨੂੰ, ਆਪ ਛੱਡ। ਸਦਾ ਰਹਿ ਪਰਣੈ ਗੁਰ ਬਿਨ, ਸਾਰੇ ਬੋਲੋ ਜੀ, ਗੁਰ ਬਿਨ ਅਵਰ ਨਾ ਜਾਣੈ ਕੋਈ। ਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਜਾਣੇ ਉਹ, ਯਾਨੀ ਕਿ ਕਿਸੇ ਦੇ ਨਾ ਮੰਨੇ। ਗੁਰ ਬਿਨ ਅਵਰ ਨਾ ਜਾਣੈ ਕੋਈ, ਕਹੇ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਉਹ ਸਿੱਖ ਗੁਰੂ ਦੇ ਸਨਮੁਖ ਵਾ। ਤੇ ਜਦੋਂ ਬੇਮੁਖ ਸ਼ਬਦ ਵਰਤਿਆ ਨਾ ਅਗਲੀ ਪੌੜੀ 'ਚ, ਉੱਥੇ ਸਿੱਖ ਸ਼ਬਦ ਨਹੀਂ ਵਰਤਿਆ ਮਹਾਰਾਜ ਨੇ। ਜੇ ਕੋ ਗੁਰ ਤੈ, ਮਹਾਰਾਜ ਤੁਸੀਂ ਸਿੱਖ ਸ਼ਬਦ ਕਿਉਂ ਨਹੀਂ ਵਰਤਿਆ? ਤੇ ਮਹਾਰਾਜ ਨੂੰ ਪਤਾ ਹੈ ਵੀ ਜਿਹੜਾ ਸਿੱਖ ਹੁੰਦਾ ਉਹ ਬੇਮੁਖ ਨਹੀਂ ਹੁੰਦਾ, ਜਿਹੜਾ ਬੇਮੁਖ ਹੁੰਦਾ ਉਹ। ਹੁਣ ਦੱਸੋ ਜੀ, ਇਹ ਗੁਰੂ ਅਮਰਦਾਸ ਜੀ ਨੇ ਕਿਹਾ। ਤੇ ਜੇ ਕੋਈ ਰਾਗੀ, ਢਾਡੀ, ਪ੍ਰਚਾਰਕ, ਪ੍ਰਬੰਧਕ ਕਹਿ ਦੇ ਨਾ ਕਿਸੇ ਨੂੰ, ਤੇ ਕਈਆਂ ਗੁੱਸਾ ਕਰਨ ਵਾਲਾ, ਲੈ ਜੀ ਅਸੀਂ ਭਲਾ ਸਿੱਖ ਨਹੀਂ, ਅਸੀਂ ਧਾਗਾ ਹੀ ਬੱਧਾ, ਫੇਰ ਕਿਹੜੀ ਗੱਲ ਆ, ਅਸੀਂ ਲਾਲ ਧਾਗਾ ਹੀ ਬੱਧਾ, ਅਸੀਂ ਪੀਲਾ ਧਾਗਾ ਹੀ ਬੰਨ੍ਹ ਲਿਆ, ਫੇਰ ਕੀ ਹੋਇਆ ਜੇ ਨਗ ਵਾਲੀ ਮੁੰਦਰੀ ਪਾ ਲਈ, ਹੈਗੇ ਤੇ ਸਿੱਖ ਹੀ ਆ ਨਾ। ਫੇਰ ਕੀ ਹੋਇਆ ਜੇ ਮੈਂ ਕਿਸੇ ਪੰਡਤ ਨੂੰ ਹੱਥ ਵਿਖਾਇਆ, ਹੈਗਾ ਤੇ ਮੈਂ ਗੁਰੂ ਦਾ ਸਿੱਖ ਹੀ ਆ। ਫੇਰ ਕੀ ਹੋਇਆ ਮੈਂ ਆਪਣੇ ਪੁੱਤਰ ਧੀ ਦਾ ਟੇਵਾ ਲਵਾ ਲਿਆ ਵਿਆਹ ਤੇ, ਪਰ ਹੈਗਾ ਤੇ ਮੈਂ ਗੁਰੂ ਦਾ। ਉਹ ਬੋਲੋ ਗੁਰੂ ਕੇ ਪਿਆਰਿਓ, ਕੀ ਆਂਦਾ ਜੀ? ਮੈਂ ਗੁਰੂ ਦਾ। ਤੇਰੇ ਕਹਿਣ ਨਾਲ ਕੀ ਹੋਣਾ ਭਾਈ, ਗੱਲ ਤੇ ਪ੍ਰਵਾਨਗੀ ਗੁਰੂ ਨੇ ਦੇਣੀ ਆ। ਇਦਾਂ ਦੇ ਮੇਰੇ ਵਰਗੇ ਨੂੰ ਉਥੋਂ ਕੜਾ ਲੱਭ ਗਿਆ ਮੁਲੰਮੇ ਦੀ ਝਾਲ ਵਾਲਾ, ਤੇ ਮੈਂ ਸਾਂਭ ਕੇ ਰੱਖਦਾ ਫਿਰਾਂ ਵੀ ਮੈਨੂੰ ਤਾਂ ਸੋਨਾ, ਮੇਰੇ ਕੋਲ ਸੋਨਾ ਵਾ 3 ਤੋਲੇ ਦਾ, ਤੇ ਲੈ ਜਾਓ ਸੁਨਿਆਰੇ ਵੀਰ ਦੇ ਕੋਲ, ਉਹਨੂੰ ਕਹੋ ਜੀ ਦੱਸਿਓ ਕਿੰਨੇ ਦਾ, ਉਹ ਕਹੇਗਾ 10 ਕੁ ਰੁਪਏ ਦਾ ਸਾਰਾ ਇਹ। ਮੇਰੇ ਕੋਲੋਂ ਲੈ ਕੇ ਗਿਆ ਸੀ, ਕਿਸੇ ਨੇ ਵਿਆਹ 'ਚ ਚਾਹੀਦਾ ਸੀ, ਉਹਨਾਂ ਨੇ ਪਾਉਣਾ ਸੀ। ਇਹ ਸੋਨਾ ਨਹੀਂ ਹੈਗਾ ਜੀ? ਨਾ ਨਾ, ਤੈਨੂੰ ਕਿਹਨੇ ਕਿਹਾ ਸੋਨਾ? ਤੇ ਪਰ ਜਦੋਂ ਦਾ ਕੋਲ ਸੀ ਸੋਨਾ ਸਮਝ ਕੇ ਰੱਖਿਆ ਸੀ ਨਾ। ਬਸ ਐਦਾਂ ਹੀ ਆ, ਇਹ ਤੇ ਪਾਰਖੂ ਦੱਸੂਗਾ ਨਾ। ਉਹ ਤੇ ਸੁਨਿਆਰੇ ਵੀਰ ਨੂੰ ਪਤਾ ਵੀ ਆਹ ਮੁਲੰਮੇ ਦੀ ਝਾਲ ਵਾਲਾ ਜਿਹੜਾ ਤੂੰ ਲਈ ਫਿਰਦਾ ਤੇ ਨਕਲੀ ਗਹਿਣਾ ਵਾ, ਪਰ ਚਮਕ ਜਿਹੜੀ ਸੋਨੇ ਨਾਲੋਂ ਵੀ ਜ਼ਿਆਦਾ ਹੁੰਦੀ ਆ ਮੁਲੰਮੇ ਦੀ ਝਾਲ ਵਾਲੇ ਗਹਿਣੇ ਦੀ। ਤੇ ਜਿਹੜੇ ਨਕਲੀ ਹੁੰਦੇ ਨਾ, ਉਹਦੀ ਚਮਕ ਦਮਕ ਬੜੀ ਹੁੰਦੀ ਪੂਰੀ, ਉਹ ਦੂਜਿਆਂ ਨਾਲੋਂ ਲਿਸ਼ਕ ਪੁਸ਼ਕ ਕੇ ਜ਼ਿਆਦਾ ਰਹਿੰਦੇ ਆ, ਪਰ ਮੁੜ ਕੇ ਸਿਰ ਉੱਥੇ ਝੁਕਾਉਂਦੇ ਆ ਜਾ ਕੇ, ਬੱਲੇ ਬੱਲੇ ਬੱਲੇ, ਜਿੱਥੇ ਝੁਕਾਉਣ ਦੀ ਗੁਰੂ ਕਦੀ ਵੀ ਆਗਿਆ ਨਹੀਂ ਦਿੰਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾ ਆਹ ਚੀਜ਼ ਚੇਤਾ ਜ਼ਰੂਰ ਰੱਖਣੀ ਗੱਲ ਵੀ ਉਹ ਸੂਬੇ ਸਰਹੰਦ ਦੀ ਕਚਹਿਰੀ 'ਚ ਵੀ ਜਾ ਕੇ ਉਹਨਾਂ ਸਿਰ ਨਹੀਂ ਝੁਕਾਇਆ। ਜ਼ਿੰਦਗੀ ਕਿਹਨੂੰ ਨਹੀਂ ਪਿਆਰੀ ਹੁੰਦੀ ਜੀ? ਬੰਦਾ ਆਪਣੀ ਜ਼ਿੰਦਗੀ ਬਚਾਉਣ ਲਈ ਵੱਡੇ ਵੱਡੇ ਸਮਝੌਤੇ ਕਰ ਜਾਂਦਾ ਵੀ ਮੈਂ ਇਹ ਜੀਵਨ ਦੁਬਾਰਾ ਮਿਲਣਾ ਮੈਨੂੰ ਕਿਤੇ।
ਹਸਪੀਟਲ ਬੰਦਾ ਬਿਮਾਰ ਪਿਆ ਹੋਵੇ ਤੇ ਡਾਕਟਰ ਕਹਿੰਦੇ ਜੀ ਇੰਨੇ ਲੱਖ ਰੁਪਈਆ ਲੱਗਣਾ, ਬੰਦਾ ਕਹਿੰਦਾ 50,000 ਹੋਰ ਵੱਧ ਚੱਕ ਤੂੰ। ਜੀ ਡਾਕਟਰ ਦਿੱਲੀਓਂ ਆਉਣਾ ਸਪੈਸ਼ਲ, ਉਹਦੀ ਫਲਾਈਟ ਦਾ ਖਰਚਾ ਵੀ ਆਉਣਾ, ਦੇਣ ਨੂੰ ਤਿਆਰ ਆ ਜੀ, ਉਹਦਾ ਚਾਰਜ ਇੰਨਾ ਉਹ ਵੀ ਦੇਣ ਨੂੰ ਤਿਆਰ ਆ ਜੀ, ਸਾਡਾ ਬੱਚਾ ਬਚਣਾ ਚਾਹੀਦਾ। ਮਨੁੱਖ ਆਪਣੇ ਘਰ ਦਾ ਚਿਰਾਗ ਬਚਾਉਣ ਲਈ ਆਪਣੀਆਂ ਦੁਕਾਨਾਂ, ਆਪਣਾ ਬਿਜ਼ਨਸ, ਆਪਣਾ ਸਭ ਕੁਝ ਵੇਚਣ, ਗਹਿਣੇ ਕਰਨ ਨੂੰ ਤਿਆਰ ਹੋ ਜਾਂਦਾ ਵੀ ਜੇ ਔਲਾਦ ਬਚ ਗਈ, ਪਰਿਵਾਰ ਦਾ ਜੀਅ ਬਚ ਗਿਆ ਤੇ ਪੈਸਾ ਫੇਰ ਕਮਾਇਆ ਜਾਣਾ। ਪਰ ਕਿੱਡੀ ਵੱਡੀ ਗੱਲ ਆ ਸਾਹਿਬਜ਼ਾਦਿਆਂ ਦੀ ਇਹ ਦ੍ਰਿੜਤਾ, ਅਗਲਿਆਂ ਨੇ ਅਸੂਲ ਬਚਾਏ ਆ। ਅੱਜ ਉਹਨਾਂ ਅਸੂਲਾਂ ਦੀ ਜੈ ਜੈਕਾਰ ਆ ਸਾਧ ਸੰਗਤ ਜੀ। ਉਹਨਾਂ ਸ਼ਬਦ ਵਰਤੇ ਸੀ ਨਾ, sikhi ਕੀ ਨੀਂਹ ਹਮ ਹੈ ਸਰੋਂ ਪੇ ਉਠਾ ਚੱਲੇ। ਤੇ ਸੱਚ ਦੱਸਾਂ, ਇਹ sikhi ਦਾ ਇਹ ਬੂਟਾ ਵੱਢਿਆ ਨਹੀਂ ਜਾਣਾ ਕਿਸੇ ਕੋਲੋਂ, ਇਹ ਖਤਮ ਨਹੀਂ ਹੋਣੀ। ਪਤਾ ਕਿਉਂ? ਨੀਹਾਂ 'ਚ ਸੱਚ ਵਾ ਨਾ। ਠੀਕ ਆ, ਦੋ ਚਾਰ ਬਹਿਰੂਪੀਏ ਵੱਲ ਨੂੰ ਵੇਖ ਕੇ ਲੋਕਾਂ ਨੂੰ ਕਈ ਲੱਗਣ ਲੱਗ ਪਿਆ ਸਿੱਖ ਖਤਮ ਹੋ ਗਏ। ਇੱਥੇ ਤੇ ਉਦੋਂ ਨਹੀਂ ਖਤਮ ਹੋਏ ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੋ ਪਿੱਠਾਂ ਨਾਲ ਪਿੱਠਾਂ ਜੋੜ ਕੇ ਲੜੇ ਸੀ ਨੂਰ ਦੀ ਸਰਾਂ ਲਾਗੇ। ਮੈਂ ਪੂਰੀ ਦੁਨੀਆ ਨੂੰ ਇੱਕ ਗੱਲ ਬੇਨਤੀ ਕਰ, ਪੂਰੀ ਦੁਨੀਆ ਤੇ ਦੋ ਸਿੱਖ ਵੀ ਰਹਿ ਜਾਣ ਨਾ ਮੰਨ ਲਓ, ਆਪਾਂ ਨੂੰ ਸਾਨੂੰ ਬਹੁਤੀ ਗਿਣਤੀ ਦੀ ਲੋੜ ਵੀ ਹੈ ਨਹੀਂ ਗੀ। ਇੱਥੇ ਕੁਆਂਟਿਟੀ ਦੀ ਲੋੜ, ਇੱਥੇ ਕੁਆਲਿਟੀ ਦੀ ਲੋੜ ਵਾ। ਕੁਆਲਿਟੀ ਚਾਹੀਦੀ ਆ ਸਾਨੂੰ, ਗਿਣਤੀ ਦੀ ਵੀ ਗੱਲ ਨਹੀਂ ਹੈਗੀ। ਦੋ ਸਿੱਖ ਹੀ ਹੋਣ ਨਾ, ਪਰ ਜੇ ਹੋਣ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਤਾਂ ਤਾਂ ਵੀ ਜੈ ਜੈਕਾਰਾ, ਚੜ੍ਹਦੀ ਕਲਾ ਜਾ। ਅਸੀਂ ਕਈ ਵਾਰੀ ਘਬਰਾ ਜਾਂਦੇ, ਹਾਏ ਜੀ ਇੱਦਾਂ ਹੋ ਗਿਆ, ਕੁਝ ਨਹੀਂ ਹੋਣਾ, ਚੜ੍ਹਦੀ ਕਲਾ। ਜੇ ਸੱਚ ਆ ਨਾ, ਖਤਰੇ ਵੀ ਹਮੇਸ਼ਾ ਸੱਚ ਨੂੰ ਹੀ ਹੁੰਦੇ ਆ। ਜਦੋਂ ਖਤਰੇ ਟਲ ਗਏ, ਸਮਝ ਲਓ ਤੁਹਾਡੇ ਪੱਲੇ ਸੱਚ ਵੀ ਨਹੀਂ ਰਿਹਾ। ਤੁਹਾਡੇ ਘਰ ਸੋਨਾ 5 ਤੋਲੇ ਆ, ਤੁਸੀਂ ਕਿੱਥੇ ਰੱਖਦੇ ਹੋ? ਲੋਕਰ ਬੈਂਕ 'ਚ ਖਰੀਦ ਕੇ ਆਪਾਂ ਰੱਖਦੇ ਹਾਂ। ਘਰ 'ਚ ਵੀ ਰੱਖਿਆ ਹੋਊਗਾ ਤੇ ਬਹੁਤ ਸੇਫ ਜਗ੍ਹਾ 'ਤੇ ਰੱਖਿਆ ਹੋਏਗਾ। ਲੋਹਾ ਵੀ ਇੱਦਾਂ ਹੀ ਸਾਂਭ ਕੇ ਰੱਖਦੇ ਹਾਂ ਆਪਾਂ। ਲੋਹੇ ਨੂੰ ਵੀ ਕਦੀ ਲੋਕ ਲਾਇਆ? ਉਹ ਤੇ ਕਈ ਵਾਰੀ ਬਾਹਰ ਪਿਆ ਰਹਿੰਦਾ ਇੱਦਾਂ, ਪਰ ਸੋਨਾ ਥੋੜ੍ਹਾ ਜਿਹਾ ਹੀ ਆ, ਉਹਨੂੰ ਸਾਂਭ ਕੇ ਰੱਖਿਆ ਜਾਂਦਾ। ਲੋਹਾ ਬਾਹਰ ਪਿਆ ਹੁੰਦਾ ਕਈ ਵਾਰੀ, ਪਤਾ ਹੁੰਦਾ ਵੀ ਇਹਨੂੰ ਕਿਹੜਾ ਕਿਸੇ ਨੇ ਲੈ ਜਾਣਾ ਚੁੱਕ ਕੇ, ਪਰ ਸੋਨਾ ਸਾਂਭ ਕੇ ਰੱਖਿਆ ਜਾਂਦਾ। ਜਦੋਂ ਤੱਕ ਖਤਰਾ ਨਾ, ਨਿਸ਼ਾਨੀ ਇਸ ਗੱਲ ਦੀ ਵੀ ਕੀਮਤੀ ਚੀਜ਼ ਵਾ। ਜਿਨ੍ਹਾਂ ਨੂੰ ਖਤਰੇ ਕੋਈ ਨਹੀਂ, ਸਮਝ ਲਓ ਵੀ ਕੀਮਤ ਵੀ ਕੋਈ ਨਹੀਂ ਹੈਗੀ, ਉੱਦਾਂ ਹੀ ਤੁਰੇ ਫਿਰਦੇ ਉੱਦਾਂ ਹੀ। ਖਤਰਾ ਵੀ ਜਿਹੜੀ ਕੁਆਲਿਟੀ ਹੁੰਦੀ ਉਹਨੂੰ ਹੀ ਹੁੰਦਾ ਵਾ। ਤੋ ਇਹਦੇ ਇਰਦ ਗਿਰਦ ਯਾਦ ਰੱਖਣਾ, ਇਹ ਸਿਧਾਂਤ ਹੀ ਐਡਾ ਪਿਆਰਾ ਵਾ। ਤੋ ਮੇਰੀ ਹੱਥ ਜੋੜ ਕੇ ਬੇਨਤੀ ਆ, ਅਜੇ ਵੀ ਕੁਝ ਨਹੀਂ ਵਿਗੜਿਆ। ਸਵੇਰ ਦਾ ਭੁੱਲਿਆ ਵੀ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਆਪਣੇ ਆਪ ਨੂੰ ਇੱਕੋ ਬੇਨਤੀ ਕਰਾਂ, ਇਨਸਾਨ ਹੀ ਆ ਜਿਹੜਾ ਆਪਣੇ ਆਪ ਨੂੰ ਬਦਲ ਸਕਦਾ। ਜਿੱਦਣ ਤੁਸੀਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਨਾ, ਉਦਣ ਆਪਣੀ ਜ਼ਿੰਦਗੀ ਦਾ ਤੁਸੀਂ ਨਜ਼ਾਰਾ ਵੇਖਿਓ ਕਿੱਡਾ ਕਮਾਲ ਦਾ ਹੋਏਗਾ। ਤੁਹਾਡਾ ਹੱਸਣਾ, ਤੁਸੀਂ ਜਦੋਂ ਸਵੇਰ ਤੋਂ ਤੁਰੋਗੇ ਨਾ, ਹਰ ਇੱਕ ਨੂੰ ਹੱਸ ਕੇ ਮਿਲੋਗੇ ਤੁਸੀਂ। ਹੁਣ ਅਸੀਂ ਕਈ ਵਾਰੀ ਅਸੀਂ ਸਫ਼ਰ ਕਰਦੇ ਨਾ, ਸਾਨੂੰ ਥਾਂ ਥਾਂ 'ਤੇ ਬੰਦਿਆਂ ਨਾਲ ਵਾਹ ਪੈਂਦਾ। ਮੈਂ ਕੱਲ੍ਹ ਦੀ ਗੱਲ ਦੱਸਦਾ, ਮੈਂ ਤੇ ਮਨਪ੍ਰੀਤ ਸਿੰਘ ਜਦੋਂ ਦਿੱਲੀ ਏਅਰਪੋਰਟ 'ਤੇ ਸੀ ਨਾ, ਕਈ ਵਾਰੀ ਅਸੀਂ ਸਟਾਫ ਤੋਂ ਅੰਦਾਜ਼ਾ ਲਾਉਂਦੇ ਵੀ ਬੰਦਾ ਘਰੋਂ ਲੜ ਕੇ ਆਇਆ ਪੱਕਾ।
ਅਸੀਂ ਉੱਥੇ ਨਾ ਜਦੋਂ ਏਅਰਪੋਰਟ ਤੇ ਆਏ ਤੇ ਸੇਮ ਹੀ ਸਾਡਾ ਟਰਮੀਨਲ 2 ਸੀ, ਤੇ ਉਹਦੇ ਅੰਦਰੋਂ ਹੀ ਤੁਸੀਂ, ਏਅਰਪੋਰਟ ਦੇ ਅੰਦਰੋਂ ਅੰਦਰ ਹੀ ਤੁਸੀਂ ਚੱਲ ਜਾਣਾ ਸੀ। ਤੇ ਉਹ ਸਟਾਫ ਦੇ ਬੰਦੇ ਨੂੰ ਅਸੀਂ ਕਿਹਾ ਜੀ ਸਾਨੂੰ, ਕਿਉਂਕਿ ਉਹ ਸਿਕਿਉਰਿਟੀ ਅੰਦਰ ਅੰਦਰ ਹੋ ਜਾਣਾ ਸੀ, ਉੱਦਾਂ ਸਾਨੂੰ ਬਾਹਰ ਜਾਣਾ ਪੈਣਾ ਸੀ। ਤੇ ਜਦੋਂ ਅਸੀਂ ਉਹਨੂੰ ਆਪਣਾ ਬੋਰਡਿੰਗ ਪਾਸ ਵਿਖਾਇਆ, ਕਹਿੰਦੇ ਜੀ ਤੁਹਾਡਾ ਫਲਾਈਟ ਤੁਹਾਡੀ ਤੇ 1:30 ਵਜੇ ਆ, ਤੁਸੀਂ ਬਾਹਰ ਜਾਓ। ਅਸੀਂ ਕਿਹਾ ਵੀ ਸਾਡੇ ਕੋਲ ਸਮਾਨ ਜ਼ਿਆਦਾ, ਸਾਡੇ ਕੈਮਰੇ ਆ, ਸਾਨੂੰ ਇਹ ਖੋਲ੍ਹਣੇ ਪੈਣੇ ਆ, ਟਾਈਮ ਲੱਗਣਾ ਵਾ, ਤੇ ਤੁਹਾਨੂੰ ਕੀ ਜਾਣਾ, ਸਾਨੂੰ ਇੱਧਰ ਦੀ ਲੰਘਾ ਦਿਓ। ਅਸੀਂ ਕੋਈ ਨਜਾਇਜ਼ ਕੰਮ ਕਰਨ ਲਈ ਤੁਹਾਨੂੰ ਤਾਂ ਕਹਿ ਨਹੀਂ ਰਹੇ, ਕੰਮ ਵੀ ਸਾਡਾ ਜਾਇਜ਼ ਹੀ ਆ। ਉਹਦੇ ਜੇ ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦੀ ਫਲਾਈਟ 'ਚ ਟਾਈਮ ਘੱਟ ਹੋਵੇ। ਮੈਂ ਕਿਹਾ ਅੱਗੇ ਤੇ ਰਸ਼ ਵੀ ਕੋਈ ਨਹੀਂ ਹੈਗਾ। ਪਰ ਗੱਲ ਇਹ ਸੀ ਵੀ ਉਹ ਘਰੋਂ ਲੜ ਕੇ ਆਇਆ ਸੀ ਵਿਚਾਰਾ, ਕਰੇ ਕੀ ਹੁਣ। ਉਹਨੇ ਅੱਗੇ ਆਪਣੀ ਸੀਨੀਅਰ ਬੀਬੀ ਨੂੰ ਪੁੱਛ ਲਿਆ ਜਿਹੜੀ ਉਹਦੀ ਅਫਸਰ ਸੀ, ਉਹ ਗਾੜੀ ਉਹ ਤੋਂ ਤਪੀ, ਕਹਿੰਦੀ ਉੱਪਰ ਜਾਓ ਜੀ। ਮੈਂ ਕਿਹਾ ਇਹ ਵੀ ਲੜ ਕੇ ਆਈ ਵਿਚਾਰੀ ਪੱਕੀ, ਸਾਡਾ ਰੋਜ਼ ਵਾਹ ਪੈਂਦਾ। ਅਸੀਂ ਹੱਸ ਕੇ ਆਖਿਆ ਕੋਈ ਗੱਲ ਨਹੀਂ ਜੀ, ਸਾਨੂੰ ਅੱਧਾ ਘੰਟਾ ਹੋਰ ਲੱਗ ਜੂ, ਪਰ ਬੀਬੀ ਜੀ ਜ਼ਿੰਦਗੀ 'ਚ ਜੇ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤੇ ਸਮਾਈਲ, ਖੁਸ਼, ਹੱਸਣ ਦੀ ਆਦਤ ਪਾ ਲਓ, ਕੋਈ ਫਰਕ ਨਹੀਂ ਪੈਣਾ ਸਾਨੂੰ। ਮੈਂ ਕਿਹਾ ਅਸੀਂ ਚੱਲ ਜਾਂਦੇ ਹਾਂ। ਅਸੀਂ ਕਿਹਾ ਸੱਤ ਵਚਨ ਜੀ, ਅਸੀਂ ਉੱਪਰ ਦੀ ਆ ਜਾਂਦੇ, ਸਾਨੂੰ ਕੀ ਫਰਕ ਪੈਣਾ, ਸਾਡੀ ਤੁਹਾਡੇ ਨਾਲ ਕੋਈ ਬਹਿਸ ਥੋੜ੍ਹਾ, ਸਾਡੀ ਤੁਹਾਡੇ ਨਾਲ ਜਿੱਦ ਨਹੀਂ ਹੈਗੀ। ਅਸੀਂ ਤੁਹਾਡੇ ਬਦਲੇ ਆਪਣਾ ਟੈਂਪਰੇਚਰ ਐਵੇਂ ਵਧਾ ਲਈਏ, ਹਾਏ ਸਾਡੇ ਆਖੇ ਨਹੀਂ ਲੱਗਦੇ, ਅਸੀਂ ਜਿੱਦ ਕਰੀਏ ਅੱਧਾ ਘੰਟਾ ਤੁਹਾਡੇ ਨਾਲ ਸਿਰ ਖਪਾਈਏ, ਕੋਈ ਗੱਲ ਨਹੀਂ, ਸਾਨੂੰ ਅੱਧਾ 20 ਮਿੰਟ ਵੱਧ ਲਾ ਕੇ ਅਸੀਂ ਉੱਪਰੋਂ ਦੀ ਫੇਰ ਚਲੇ ਗਏ। ਪਰ ਕਦੀ ਸੋਚਿਓ ਜ਼ਿੰਦਗੀ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ, ਹੋ ਸਕਦਾ ਤੁਹਾਡੇ ਉਸ ਕੰਮ ਕਰਨ ਨਾਲ ਤੁਸੀਂ ਕਿਸੇ ਨੂੰ ਖੁਸ਼ੀ ਦੇ ਸਕਦੇ ਹੋ। ਨਜਾਇਜ਼ ਕੰਮ ਨਹੀਂ ਕਰਨਾ, ਪਰ ਜਿਹੜਾ ਤੁਸੀਂ ਜਾਇਜ਼ ਬਣਦਾ। ਅੱਜ ਅਸੀਂ ਉੱਚੇ ਅਹੁਦਿਆਂ 'ਤੇ ਬਹਿ ਕੇ ਵੀ ਜਿੱਥੇ ਵੀ ਕਿ ਜਿੱਥੇ ਬੰਦੇ ਆਪਾਂ ਕਿ ਵੀ ਕਹਿੰਦੇ ਬੰਦਾ ਧੌਂਸ ਜਮਾਉਂਦਾ, ਤੁਸੀਂ ਕਦੀ ਵੇਖਿਓ ਜਿਹੜਾ ਬੰਦਾ ਜਿੱਥੇ ਵੀ ਬੈਠਾ ਨਾ ਰੋਅਬ ਵੇਖਿਓ ਕਿੱਦਾਂ ਪਾਉਂਦਾ। ਜਦੋਂ ਤੁਸੀਂ ਕਿਤੇ ਉਹਦੇ ਅੜਿੱਕੇ ਆ ਜਾਓ ਨਾ, ਪੂਰਾ ਆਪਣਾ ਗੁੱਸਾ ਝਾੜਦਾ। ਹੁਣ ਕ੍ਰੋਧ ਵੀ ਐਡੀ ਖਤਰਨਾਕ ਚੀਜ਼ ਹੈ, ਉੱਤੋਂ ਠਾਹ ਨੂੰ ਆਉਂਦਾ। ਕ੍ਰੋਧ ਜਿਹੜਾ ਨਾ ਉੱਤੋਂ ਠਾਹ ਨੂੰ ਆਉਂਦਾ। ਮਤਲਬ ਇੱਕ ਬੌਸ ਨੇ ਆਪਣੇ ਵਰਕਰ ਨੂੰ ਝਾੜਤਾ, ਗੁੱਸਾ ਕਰਤਾ ਉਹਨੂੰ। ਹੁਣ ਵਰਕਰ ਜਿਹੜਾ ਉਹ ਬੌਸ 'ਤੇ ਗੁੱਸਾ ਨਹੀਂ ਕਰ ਸਕਦਾ, ਕਿਉਂਕਿ ਤਨਖਾਹ ਲੈਣੀ ਉਹ ਤੋਂ। ਉਹ ਫਿਰ ਆਣ ਕੇ ਘਰ ਘਰ ਵਾਲੀ 'ਤੇ ਗੁੱਸਾ ਕੱਢਦਾ। ਹੁਣ ਘਰ ਵਾਲੀ ਵਿਚਾਰੀ ਘਰ 'ਚ ਵਾ, ਉਹ ਬੰਦੇ 'ਤੇ ਗੁੱਸਾ ਨਹੀਂ ਕੱਢ ਸਕਦੀ, ਉਹ ਅਗਾੜੀ ਨਿਆਣੇ ਫੈਂਟਦੀ। ਫਿਰ ਨਿਆਣਾ ਹੁਣ ਮਾਂ 'ਤੇ ਗੁੱਸਾ ਨਹੀਂ ਕੱਢ ਸਕਦਾ, ਉਹ ਕਿਤਾਬਾਂ ਪਾੜਦਾ। ਕਿੱਥੋਂ ਕਿੱਥੋਂ ਕਿੱਧਰ ਨੂੰ ਤੁਰਿਆ। ਅਸੀਂ ਤੇ ਰੋਜ਼ ਅਸੀਂ ਤੇ ਵੇਖਦੇ ਹਿਸਾਬ ਬੰਦੇ ਦੇ ਆੜਾ ਮੱਥਾ ਨਾ ਸਾਧ ਸੰਗਤ, ਆੜਾ ਮੱਥਾ ਇਹ ਦੱਸਦਾ ਤੁਹਾਡਾ ਤੁਸੀਂ ਕੀ ਆ। ਆੜਾ ਮੱਥਾ ਇਹ ਦੱਸਦਾ ਤੁਸੀਂ ਕਿੰਨੇ ਕੁ ਅੰਦਰੋਂ ਖੁਸ਼ ਆ। ਖੁਸ਼ ਰਹੋ, ਕੋਈ ਫਰਕ ਨਹੀਂ ਪੈਂਦਾ। ਆਹ ਪਾਊਡਰ ਕਰੀਮਾਂ ਦੀ ਇੰਨੀ ਜ਼ਰੂਰਤ ਨਹੀਂ ਪੈਣੀ। ਆੜੀਆਂ ਆਰਟੀਫਿਸ਼ੀਅਲ ਜਿਹੀਆਂ ਲੋਕੀ ਮੇਕਅਪ ਕਰਦੇ ਫਿਰਦੇ, ਇਹ ਜਿੰਨੇ ਅੰਦਰੋਂ, ਕਿਉਂਕਿ ਤਪਤ ਕੜਾਹਾ ਬੁਝ ਗਿਆ। ਜਿੰਨੇ ਮਰਜ਼ੀ ਡਰਾਈ ਫਰੂਟ ਭੇਂ ਭੇਂ ਕੇ ਖਾਈ ਜਾਓ ਤੁਸੀਂ, ਜਿੰਨੇ ਮਰਜ਼ੀ ਕਾਜੂ ਬਦਾਮ ਰਾਤ ਨੂੰ ਭੇਂ ਭੇਂ ਖਾਈ। ਕਈ ਕਹਿਣਗੇ ਜੀ ਇਹਨੂੰ ਅਸੀਂ ਕਾਜੂ ਵੀ ਦਿੰਦੇ ਹਾਂ, ਇਹਨੂੰ ਬਦਾਮ ਵੀ ਦਿੰਦੇ ਹਾਂ, ਪਤਾ ਨਹੀਂ ਹਰਿਆ ਕਿਉਂ ਨਹੀਂ ਹੁੰਦਾ ਜਾਂ ਹੁੰਦੀ, ਇਹ ਖੁਸ਼ ਨਹੀਂ, ਇਹ ਪਤਾ ਨਹੀਂ ਕੀ ਗੱਲ, ਇਹਦਾ ਰੰਗ ਨਹੀਂ ਬਦਲਦਾ, ਸਰੀਰ ਨਹੀਂ ਇਹਦਾ ਬਣਦਾ। ਵੀ ਉਹ ਅੰਦਰ ਤੇ ਕੜਾਹਾ ਤਪਦਾ, ਬਾਹਰ ਦੇ ਤੁਹਾਡੇ ਡਰਾਈ ਫਰੂਟ ਖਵਾਦੇ ਕੀ ਕਰਨਗੇ ਜੀ, ਜਦੋਂ ਤੁਸੀਂ ਅੰਦਰੋਂ ਖੁਸ਼ ਹੀ ਨਹੀਂ ਹੈਗੇ। ਨਾਨਕ ਭਗਤਾਂ, ਤੁਸੀਂ ਜਿਸ ਅਹੁਦੇ 'ਤੇ ਵੀ ਬੈਠੇ ਹੋ ਨਾ, ਖੁਸ਼ ਰਹਿਣ ਦੀ ਆਦਤ ਪਾਓ, ਖੁਸ਼ ਰਹਿਣ ਦੀ ਆਦਤ। ਜ਼ਿੰਦਗੀ ਤੁਹਾਡੇ ਮੁਤਾਬਕ ਸਾਰਾ ਕੁਝ ਥੋੜ੍ਹਾ ਹੋਣਾ ਹੈ। ਅਸੀਂ ਸਾਹਿਬਜ਼ਾਦਿਆਂ ਕੋਲੋਂ ਇਹੋ ਤੇ ਸਿੱਖਣਾ, ਠੰਡੇ ਬੁਰਜ ਅਗਲੇ 5-4 ਪੋਹ ਤੱਕ ਅਗਲੇ ਆਪਣੇ ਮਹੱਲਾਂ 'ਚ ਬੈਠੇ ਆ, ਤੇ 7 ਪੋਹ ਇੱਕ ਛੰਨ 'ਚ ਗੁਜ਼ਾਰਨੀ ਪੈ ਰਹੀ ਹੈ, ਸ਼ਿਕਵਾ ਕੋਈ ਨਹੀਂ ਹੈ। 4-5 ਪੋਹ ਨੂੰ ਮਹੱਲਾਂ 'ਚ ਬੈਠੇ ਆ ਤੇ ਕਈ ਖਿਡਾਵੇ ਸਾਹਿਬਜ਼ਾਦਿਆਂ ਕੋਲ, ਤੇ 7 ਪੋਹ ਇੱਕ ਛੰਨ 'ਚ ਗੁਜ਼ਾਰੀ ਆ ਬਾਬੇ ਕੁੰਮੇ ਮਾਸ਼ਕੀ ਦੀ। 8 ਪੋਹ ਗੰਗੂ ਬ੍ਰਾਹਮਣ ਦੇ ਘਰ ਗੁਜ਼ਾਰੀ ਆ, 9 ਪੋਹ ਮੋਰਿੰਡੇ ਥਾਣੇ ਗੁਜ਼ਾਰੀ ਆ ਤੇ 10-11 ਪੋਹ ਸਰਹੰਦ ਫਤਿਹਗੜ੍ਹ ਸਾਹਿਬ ਦੇ ਠੰਡੇ ਬੁਰਜ ਵਿੱਚ ਗੁਜ਼ਾਰੀ ਆ। ਪਰ ਉਲਾਂਭਾ ਨਹੀਂ ਦਿੱਤਾ, ਨਾ ਮਾਤਾ ਜੀ ਨੇ ਦਿੱਤਾ ਤੇ ਨਾ ਸਾਹਿਬਜ਼ਾਦਿਆਂ ਨੇ ਦਿੱਤਾ। ਅਸੀਂ ਮਾੜੀ ਮਾੜੀ ਗੱਲ ਤੇ ਉਲਾਂਭੇ, ਹਾਏ ਸਾਡਾ ਕਾਰੋਬਾਰ ਡਾਊਨ ਹੋ ਗਿਆ, ਹਾਏ ਸਾਡੇ ਪੱਲੇ ਕੱਖ ਨਹੀਂ ਰਿਹਾ, ਹਾਏ ਅਸੀਂ ਲੁੱਟੇ ਗਏ, ਹਾਏ ਅਸੀਂ। ਚੰਗੇ ਭਲੇ ਪਕਵਾਨ ਖਾਂਦਿਆਂ ਹੋਇਆਂ ਵੀ, ਚੰਗੇ ਭਲੇ ਬੰਦੇ ਦੇ ਕੋਲ ਪੈਸੇ ਹੋਣ ਦੇ ਬਾਵਜੂਦ ਵੀ ਹਾਲਤ ਵੇਖੋ ਬੰਦੇ ਦੀ ਹੋਈ ਕਿਹੜੀ ਪਈ ਹੈ। ਜੇ ਤੁਹਾਡਾ ਸਰੀਰ ਹੀ ਤੰਦਰੁਸਤ ਨਾ ਰਿਹਾ, ਤੁਹਾਡਾ ਮਨ ਹੀ ਖਿੜਿਆ ਨਾ ਰਿਹਾ, ਪਹਿਲਾਂ ਤੇ ਆਪਣੀ ਜ਼ਿੰਦਗੀ 'ਚ ਇੱਕ ਨੁਕਤਾ ਸਿੱਖ ਲਈਏ ਵੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਦੀ ਆਦਤ ਪਾਈਏ। ਨਾਨਕ ਭਗਤਾਂ ਸਦਾ ਵਿਗਾਸ। ਜ਼ਿੰਦਗੀ 'ਚ ਆਉਂਦਾ ਕਈ ਵਾਰੀ ਪਰੇਸ਼ਾਨੀਆਂ ਆਉਂਦੀਆਂ ਨੇ, ਪਰੇਸ਼ਾਨੀਆਂ ਵੀ ਤੇ ਇਨਸਾਨ ਨਾਲ ਹੀ ਸੰਬੰਧਿਤ ਨੇ ਨਾ। ਅਸੀਂ ਮਨੁੱਖ ਵਾਂ, ਪਸ਼ੂਆਂ ਨੂੰ ਕਾਹਦੀਆਂ ਪਰੇਸ਼ਾਨੀਆਂ? ਮੱਝ ਖਾ ਕੇ ਸੌਂ ਜਾਂਦੀ ਆ, ਸਵੇਰੇ ਉੱਠ ਕੇ ਦੁੱਧ ਦਿੰਦੀ, ਉਹਨੂੰ ਕੀ ਪਰੇਸ਼ਾਨੀ ਆ? ਅਸੀਂ ਮਨੁੱਖ ਵਾਂ, ਪਰੇਸ਼ਾਨੀਆਂ ਵੀ ਸਾਨੂੰ ਹੋਣੀਆਂ ਹੋਣੀਆਂ। ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਪਰੇਸ਼ਾਨੀਆਂ ਸਾਡੇ ਨਾਲ ਉੱਠਦੀਆਂ ਵਾਂ, ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ। ਮੈਂ ਆਪਣੇ ਆਪ ਨੂੰ ਇੰਨਾ ਤਗੜੇ ਕਰਨਾ ਵੀ ਤੁਹਾਡੇ ਅੰਦਰ ਐਡੀ ਤਾਕਤ ਆ ਜਾਏ ਵੀ ਪਰੇਸ਼ਾਨੀ ਤੁਹਾਡੇ ਸਾਹਮਣੇ ਛੋਟੀ ਹੋ ਜਾਏ। ਸਾਹਿਬਜ਼ਾਦਿਆਂ ਸਾਹਮਣੇ ਲੱਗਦਾ ਨਹੀਂ ਕਿ ਏਡੀ ਵੱਡੀ ਦ੍ਰਿੜਤਾ ਸਾਹਮਣੇ ਅਗਲੇ ਹਾਰੇ ਪਏ। ਵਜ਼ੀਰ ਖਾਂ ਬਿਮਾਰ ਹੋ ਗਿਆ ਅੰਦਰੋਂ। ਵਜ਼ੀਰ ਖਾਂ, ਇਤਿਹਾਸ ਦੱਸਦਾ ਕਿ ਵਜ਼ੀਰ ਖਾਂ ਅੰਦਰੋਂ ਬਿਮਾਰ ਹੋ ਗਿਆ, ਉਹ ਠੀਕ ਨਹੀਂ ਰਿਹਾ ਬਾਅਦ ਵਿੱਚੋਂ। ਉਹਨੂੰ ਲਾਹਣਤਾਂ ਪਈਆਂ ਆਪਣੇ ਅੰਦਰੋਂ ਵੀ ਯਾਰ ਕਾਹਦਾ ਤੂੰ ਸੂਬਾ ਯਾਰ, ਉਹ ਲੱਖ ਦੀ ਲਾਹਣਤ ਤੇਰੇ ਤੇ, ਤੇਰੇ ਕੋਲ 7 ਤੇ 9 ਸਾਲ ਦੇ ਸਾਹਿਬਜ਼ਾਦੇ ਤੇਰੇ ਆਖੇ ਨਹੀਂ ਲੱਗ ਸਕੇ, ਤੂੰ ਉਹਨਾਂ ਕੋਲ ਈਨ ਨਹੀਂ ਮਨਾ ਸਕਿਆ, ਤੂੰ ਕਾਹਦਾ ਸੂਬਾ ਬਈ? ਲਾਹਣਤਾਂ ਪਈਆਂ ਉਹਨੂੰ। ਹਿਸਟਰੀ ਗਵਾਹ ਵਾ ਇਸ ਗੱਲ ਦੀ। ਤੇ ਇੱਧਰ ਦਾਦਾ ਜੀ ਗੁਰੂ ਤੇਗ ਬਹਾਦਰ ਮਹਾਰਾਜ 11 ਨਵੰਬਰ 1675 ਈਸਵੀ ਨੂੰ ਜਿਸ ਕਾਜੀ ਨੇ ਫਤਵਾ ਪੜ੍ਹਿਆ ਨਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਰਥਾਏ, 16 ਦਿਨ ਬਾਅਦ, ਠੀਕ 15-16 ਦਿਨ ਬਾਅਦ ਉਹ ਦੁਨੀਆ ਤੋਂ ਕੂਚ ਕਰ ਗਿਆ। ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ, ਅੰਦਰੋਂ ਲਾਹਣਤਾਂ ਇੰਨੀਆਂ ਪਈਆਂ। ਉਹ ਪੈਸਾ ਸਭ ਕੁਝ ਨਹੀਂ ਹੁੰਦਾ, ਅੱਜ ਪੈਸੇ ਬਦਲੇ ਗਲਤ ਫਤਵਾ ਪੜ੍ਹ ਆਇਆ ਤੂੰ। ਕਿਉਂਕਿ ਜਿਹੜੇ ਜਿੰਨੇ ਵੀ ਪੋਲੀਟੀਕਲ ਲੋਕ ਹੁੰਦੇ ਆ ਨਾ, ਉਹ ਆਪਣੇ ਸਿਰ ਇਲਜ਼ਾਮ ਨਹੀਂ ਲੈਂਦੇ। ਉਹਨਾਂ ਨੇ ਅੱਗੇ ਕਾਜ਼ੀਆਂ ਮੌਲਾਨਿਆਂ ਨੂੰ ਕੀਤਾ ਹੋਇਆ ਸੀ ਵੀ ਤੁਸੀਂ ਫਤਵਾ ਪੜ੍ਹੋ। ਤੁਸੀਂ ਵੇਖੋ ਸਾਹਿਬਜ਼ਾਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨਾ, ਉਦੋਂ ਵੀ ਉਹਨਾਂ ਕਿਹਾ ਕਾਜ਼ੀ ਸਾਹਿਬ ਫਤਵਾ ਦੱਸਿਓ ਵੀ ਸ਼ਰ੍ਹਾ ਇਜਾਜ਼ਤ ਦਿੰਦੀ ਆ? ਉਹਨਾਂ ਦਿੰਦੀ ਆ ਜੀ। ਪੈਸਾ ਸੀ ਨਾ, ਕਿੰਨੇ ਪੈਸੇ ਚਾੜ੍ਹੇ ਹੋਣਗੇ ਉਹਨੂੰ। ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ, ਉਦੋਂ ਵੀ ਕਾਜ਼ੀ ਨੂੰ ਪੁੱਛਿਆ ਗਿਆ। ਉੱਥੇ ਕਾਜ਼ੀ ਨੂੰ ਪੁੱਛਿਆ ਗਿਆ, ਕਾਜ਼ੀ ਨੇ ਆਖਿਆ ਹਾਂਜੀ ਇਜਾਜ਼ਤ, ਭਾਵੇਂ ਕਿ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਵੀ ਜੇ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ ਤੁਸੀਂ ਉਹਦੇ ਨਾਲ ਹਿੱਕ 'ਚ ਵੱਜੋ ਜਾ ਕੇ, ਤੁਹਾਨੂੰ ਇਹ ਕਾਨੂੰਨ ਆਗਿਆ ਨਹੀਂ ਦਿੰਦਾ ਕਿ ਤੁਸੀਂ ਮਾਸੂਮ ਛੋਟੇ ਬੱਚਿਆਂ ਦੇ ਉੱਤੇ ਐਡਾ ਵੱਡਾ ਜ਼ੁਲਮ ਕਰੋ ਤੁਸੀਂ, ਇਹ ਆਗਿਆ। ਤੇ ਉਸ ਵਕਤ ਜਿਹੜੇ ਧਰਮੀ ਲੋਕ ਸੀ ਨਾ, ਜਿਹੜੇ ਅੰਦਰ ਬੈਠੇ ਧਰਮੀ ਲੋਕ ਸੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਨੌਕਰੀਆਂ ਹੁੰਦੀਆਂ ਨੇ ਨਾ। ਉਹ ਅੰਦਰ ਬੈਠੇ ਵੀ ਰੌਲਾ ਪਾਉਂਦੇ ਸੀ ਵੀ ਇਹ ਕੰਮ ਗਲਤ ਹੋ ਰਿਹਾ, ਠੀਕ ਹੈ ਅਸੀਂ ਨੌਕਰੀ ਕਰ ਰਹੇ ਹਾਂ ਪਰ ਸਾਡੀ ਪੇਸ਼ ਕੋਈ ਨਹੀਂ ਜਾ ਰਹੀ, ਅਸੀਂ ਕਰੀਏ ਕੀ? ਤੁਸੀਂ ਕੀ ਸੋਚਦੇ ਹੋ ਉੱਥੇ ਅੰਦਰ ਬੈਠੇ ਜਿਹੜੇ ਉਹਨਾਂ ਦੇ ਵਰਕਰ ਹੋਣਗੇ ਉਹ ਸਾਰੇ ਖੁਸ਼ ਹੋਣਗੇ? ਨਾ, ਉਹਨਾਂ ਨੇ ਵੀ ਲਾਹਨਤਾਂ ਪਾਈਆਂ ਹੋਣਗੀਆਂ, ਵਜ਼ੀਰ ਖਾਂ ਇਹ ਤੂੰ ਧੱਕਾ ਕਰ ਰਿਹਾ, ਤੇਰੀ ਇਸ ਘਟਨਾ ਨੇ ਤੇਰੀਆਂ ਜੜ੍ਹਾਂ ਪੱਟ ਦੇਣੀਆਂ। ਤੇ ਉਹ ਗੱਲ ਹੋਈ, 6 ਸਾਲਾਂ ਬਾਅਦ ਵਜ਼ੀਰ ਖਾਂ ਉਸ ਤਖਤ ਤੇ ਰਿਹਾ ਹੀ ਨਹੀਂ। ਉੱਥੇ ਸਰਦਾਰ ਬਾਜ ਸਿੰਘ ਆਣ ਕੇ ਬਹਿ ਗਿਆ ਤੇ ਸਿੱਖਾਂ ਦਾ ਖਾਲਸੇ ਨਿਸ਼ਾਨ ਝੂਲਦਾ ਸੀ ਉੱਥੇ। ਤੇ ਇਸ ਕਰਕੇ ਚੇਤਾ ਰੱਖਿਓ, ਜਿੰਨੇ ਅੱਜ ਵੀ ਪੋਲੀਟੀਕਲ ਲੋਕ ਆਪਣੀਆਂ ਫੂੰ ਫਾਂ 'ਚ ਤੁਰੇ ਫਿਰਦੇ ਆ ਨਾ, ਜੇ ਇੱਥੇ ਵੱਡੇ ਵੱਡੇ ਅਕਬਰ ਵਰਗੇ ਤੇ ਬਾਬਰ ਵਰਗੇ ਤੇ ਜਹਾਂਗੀਰ ਵਰਗੇ, ਫਰੁੱਖਸੀਅਰ ਵਰਗੇ ਨਹੀਂ ਰਹੇ ਤੇ ਰਹਿਣਾ ਪਿਆਰੇ ਤੁਸੀਂ ਵੀ ਨਹੀਂ। ਸਮਾਜ ਨੂੰ ਇੱਕ ਬਰਾਬਰ ਰੱਖਣ ਦੀ ਕੋਸ਼ਿਸ਼ ਕਰੋ। ਇਹ ਨਾ ਕਹੋ ਵੀ ਇੱਕੋ ਹੀ ਵਰਗ ਦੁਨੀਆ ਤੇ ਰਵੇ। ਨਾ ਨਾ ਜੀ, ਇੱਥੇ ਹਿੰਦੂ ਵੀ ਰਹੂਗਾ, ਇੱਥੇ ਮੁਸਲਮਾਨ ਵੀ ਰਹੂਗਾ, ਇੱਥੇ ਸਿੱਖ ਵੀ ਰਹੂਗਾ, ਹਰ ਇੱਕ ਨੂੰ ਉਹਨਾਂ ਦੇ ਬਣਦੇ ਅਧਿਕਾਰ ਮਿਲਣੇ ਚਾਹੀਦੇ ਨੇ। ਜੇ ਧੱਕਾ ਕਰੋਗੇ ਤੇ ਯਾਦ ਰੱਖਿਓ ਫਿਰ ਇਹਦਾ ਨੁਕਸਾਨ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਉਠਾਉਣਾ ਪੈ ਸਕਦਾ। ਤੇ ਹੋਇਆ ਵੀ ਆ। ਤੁਸੀਂ ਵੇਖੋ ਜਿਹੜੇ ਵੀ ਜਿੰਨਿਆਂ ਲੋਕਾਂ ਨੇ ਵੀ ਅੱਜ ਤੱਕ ਇਹਨਾਂ ਗੱਲਾਂ ਤੇ ਧੱਕੇ ਕੀਤੇ ਨੇ, ਦੁਨੀਆ ਦੇ ਇਤਿਹਾਸ ਦੀ ਗਵਾਹੀ ਹੈ ਕਿ ਸਮਾਂ ਪਾ ਕੇ ਉਹਦੇ ਨਾਮੋ ਨਿਸ਼ਾਨ ਵੀ ਦੁਨੀਆ ਤੋਂ ਮਿਟ ਗਏ ਨੇ। ਇਹ ਗਵਾਹੀ ਆ। ਇਸ ਕਰਕੇ ਸਾਰੇ ਬਰਾਬਰ ਆਪਾਂ। ਸਿੱਖ ਰਾਜ ਦੀ ਇਹ ਸਭ ਤੋਂ ਬਿਊਟੀ ਸੀ, ਖੂਬਸੂਰਤੀ ਸੀ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕਾਇਮ ਕੀਤਾ, ਉਹਨੇ ਹਿੰਦੂਆਂ ਨੂੰ ਨਫ਼ਰਤ ਨਹੀਂ ਕੀਤੀ। ਉਹਨੇ ਕਿਹਾ ਜਿੱਥੇ ਹਿੰਦੂ ਆ ਉਹਨਾਂ ਨੂੰ ਮੰਦਿਰ ਬਣਾ ਕੇ ਦਿੱਤੇ, ਜੇ ਮੁਸਲਮਾਨ ਸੀ ਉਹਨਾਂ ਨੂੰ ਮਸਜਿਦਾਂ ਬਣਾ ਕੇ ਦਿੱਤੀਆਂ ਕਿ ਆਓ। ਤੇ ਉਹਨਾਂ ਦੀ ਸਰਕਾਰ ਵਿੱਚ ਹਰ ਇੱਕ ਬੰਦਿਆਂ ਨੂੰ ਅਹੁਦੇ ਵੀ ਬਰਾਬਰ ਦਿੱਤੇ ਗਏ ਕਿ ਇਹ ਖਾਲਸਾ ਹੀ ਰਾਜ ਵਾ, ਇੱਥੇ ਤੁਹਾਨੂੰ ਬਰਾਬਰ ਅਹੁਦੇ ਵੀ ਦਿੱਤੇ ਜਾਣੇ ਆ। ਤੇ ਇਸ ਕਿਉਂਕਿ ਵਿਤਕਰਾ ਨਹੀਂ ਸੀ ਕਿਸੇ ਦੇ ਨਾਲ। ਪਰ ਗੱਲ ਇਹ ਆ ਕਿ ਚੰਗੇ ਇਨਸਾਨਾਂ ਦੀ ਹਮੇਸ਼ਾ ਹੀ ਚੰਗਿਆਈ ਹੀ ਦੁਸ਼ਮਣ ਬਣ ਜਾਂਦੀ ਹੈ। ਤੋ ਗੁਰੂ ਕਿਰਪਾ ਕਰੇ, ਅਸੀਂ ਉਸ ਗੁਰੂ ਦੇ ਪੁੱਤਰ ਹਾਂ ਜਿਸ ਗੁਰੂ ਨੇ ਸਾਨੂੰ ਜ਼ਿੰਦਗੀ ਜਿਊਣ ਦਾ ਤਰੀਕਾ, ਸਤਿਗੁਰ ਮਤ ਵੇਲਾ ਗੁਰ ਪੂਰੇ ਮੇਰੀ ਰਾਖ ਲਈ, ਮੇਰੇ ਪੂਰੇ ਗੁਰੂ ਨੇ ਮੇਰੀ ਰੱਖ ਲਈ, ਮੈਨੂੰ ਬਚਾ ਲਿਆ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਵਰਗੀ ਪਿਆਰੀ ਸਿੱਖਿਆ ਦੇ ਕੇ ਜਨਮ ਜਨਮ ਕੀ ਮੈਲ ਗਈ। ਮੇਰੇ ਅੰਦਰ ਜਿਹੜੀ ਵਿਕਾਰਾਂ ਦੀ ਮੈਲ ਸੀ, ਮੇਰੇ ਗੁਰੂ ਦੇ ਉਪਦੇਸ਼ ਨੇ ਧੋ ਕੇ ਬਾਹਰ ਕੱਢ ਦਿੱਤੀ। ਨਿਵਰੈ ਦੂਤ ਦੁਸ਼ਟ ਬੈਰਾਈ, ਜਿਹੜੇ ਅੰਦਰ ਮੇਰੇ ਦੂਤ ਸੀ ਨਾ, ਜਿਹੜੇ ਪੰਜ ਵਿਕਾਰ ਮੈਨੂੰ ਤੰਗ ਕਰਦੇ ਸੀ, ਉਹ ਦੂਰ ਹੋ ਗਏ। ਨਿਵਰੈ ਦੂਤ ਦੁਸ਼ਟ ਬੈਰਾਈ ਕਦੋਂ? ਗੁਰ ਪੂਰੇ ਕਾ ਜਪਿਆ ਜਾਪ, ਜਦੋਂ ਮੈਂ ਪੂਰੇ ਗੁਰੂ ਦਾ ਜਾਪ ਜਪਿਆ, ਪੂਰੇ ਗੁਰੂ ਦੀ ਸਿੱਖਿਆ ਉੱਤੇ ਤੁਰਿਆ। ਗੁਰ ਪੂਰੇ ਕਾ ਜਪਿਆ ਜਾਪ, ਕਹਾ ਕਰੇ ਕੋਈ ਵਿਚਾਰਾ। ਹੁਣ ਇਹਨਾਂ ਪੰਜਾਂ ਵਿਕਾਰਾਂ ਚੋਂ ਕਿਸੇ ਦੀ ਪੇਸ਼ ਨਹੀਂ ਜਾਂਦੀ। ਪ੍ਰਭ ਮੇਰੇ ਕਾ ਵੱਡ ਪ੍ਰਤਾਪ, ਮੇਰੇ ਪ੍ਰਭੂ ਦਾ ਪ੍ਰਤਾਪ ਹੀ ਇੰਨਾ ਵਾ ਕਿ ਸਿਮਰ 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 ਸੁਖ ਪਾਇਆ। ਹੁਣ ਜਿਉਂ-ਜਿਉਂ ਮੈਂ ਸਿਮਰਦਾ ਵਾਂ, ਜਿਉਂ-ਜਿਉਂ ਚੇਤੇ ਕਰਦਾ, ਮੈਂ ਆਤਮਿਕ ਤੌਰ ਤੇ ਸੁਖੀ ਹੁੰਨਾ। ਸਿਮਰ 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 ਸੁਖ ਪਾਇਆ, ਚਰਨ ਕਮਲ ਰੱਖ ਮਨ ਮਾਹੀ। ਕਿਹੜੇ ਚਰਨ ਕਮਲ? ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਰੱਖ ਮਨ ਮਾਹੀ। ਤਾ ਕੀ ਸ਼ਰਨ ਪਰਿਓ ਨਾਨਕ ਦਾਸ। ਨਾਨਕ ਦਾਸ ਵੀ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਪਿਆ, ਜਿਹੜਾ ਸਭ ਤੋਂ ਸੁਪਰੀਮ ਆ, ਜਾਂ ਤੇ ਉੱਪਰ ਕੋ ਨਾਹੀ, ਜਿਹਦੇ ਉੱਪਰ ਕੋਈ ਦੂਜਾ ਹੈ ਹੀ ਨਹੀਂ। ਆਓ ਅਸੀਂ ਵੀ ਆਪਣੀ ਜ਼ਿੰਦਗੀ ਸਤਿਗੁਰ ਦੀ ਬਾਣੀ ਪੜ੍ਹੀਏ, ਪਾਤਸ਼ਾਹ ਜੀ ਦੀਆਂ ਪਿਆਰੀਆਂ ਸਿੱਖਿਆਵਾਂ ਨੂੰ ਲੈ ਕੇ ਆਪਣੇ ਸਿੱਖ ਕੌਮ ਦੇ ਵਡਮੁੱਲੇ ਇਤਿਹਾਸ ਤੋਂ ਜਾਣੂ ਹੋ ਕੇ ਆਪਣੇ ਵਿੱਚ ਦ੍ਰਿੜਤਾ ਲੈ ਕੇ ਆਈਏ, ਭਰੋਸਾ ਲੈ ਕੇ ਆਈਏ, ਆਪਣੇ ਬੱਚੇ ਬੱਚਿਆਂ ਨੂੰ ਤੇ ਆਪ ਗੁਰਮਤਿ ਨਾਲ ਜੁੜੀਏ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਇੱਥੋਂ ਦੀ ਸਮੂਹ ਪ੍ਰਬੰਧਕ ਕਮੇਟੀ, ਸਮੂਹ ਸੰਗਤਾਂ ਦਾ, ਨੌਜਵਾਨ ਦਾ, ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਧੰਨਵਾਦ। ਇੱਥੋਂ ਦੀ ਜਿੰਨੀ ਵੀ ਤੁਸੀਂ ਸੇਵਾਦਾਰਾਂ ਨਾਲ ਰਲ ਕੇ ਅੱਜ ਦਾ ਸਮਾਗਮ ਉਲੀਕਿਆ, ਅਕਾਲ ਪੁਰਖ ਚੜ੍ਹਦੀ ਕਲਾ, ਸਾਨੂੰ ਤੰਦਰੁਸਤੀ ਦੇ, ਅਰੋਗਤਾ ਬਖਸ਼ਿਸ਼ ਕਰੇ, ਸਾਡੇ ਘਰਾਂ 'ਚ ਗੁਰਮਤਿ ਆਵੇ ਤੇ ਅਸੀਂ ਮਨਮਤ ਨੂੰ ਹੂੰਝ ਕੇ ਆਪਣੇ ਪਰਿਵਾਰਾਂ 'ਚੋਂ ਬਾਹਰ ਕੱਢੀਏ। ਇਹ ਲੋਕ ਸੁਖੀਏ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।